ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਅੱਜ ਅਸੀਂ ਪਿੰਡ ਢਿੱਲਵਾਂ ਕਲਾਂ ਖੜੇ ਆ ਮੇਨ ਰੋਡ ਤੇ, ਤੇ ਇਸ ਮੇਨ ਰੋਡ ਤੇ ਜਿਹੜਾ ਛੱਪੜ ਪੈਂਦਾ ਅਹ ਬਿਲਕੁਲ ਮੇਨ ਰੋਡ ਤੇ, ਉਸ ਛੱਪੜ ਤੇ ਅੱਜ ਅਹ ਪਿੰਡ ਦੀ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ ਅਹ ਪੌਦੇ ਲਗਾਏ ਜਾ ਰਹੇ ਹੈਗੇ। ਸੋ ਅਸੀਂ ਗੱਲਬਾਤ ਕਰਾਂਗੇ ਇੱਥੇ ਜਿੰਨੇ ਵੀ ਅਹ ਪਿੰਡ ਵਾਸੀ ਹੈਗੇ ਆ, ਪੰਚਾਇਤ ਹੈਗੀ ਜਾਂ ਹੋਰ ਵੀ ਆਸ-ਪਾਸ ਅਹ ਲੋਕ ਆ ਜਿਹੜੇ ਉਹ ਪਿੰਡ ਵਾਸੀ ਪੌਦੇ ਲਗਾ ਰਹੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ।
ਆ ਤੁਸੀਂ
ਸਾਹਮਣੇ ਦੇਖ ਰਹੇ ਹੋ ਆ ਪੌਦੇ ਆ ਜਿਹੜੇ ਉਹ ਅੱਜ ਅਹ ਪਿੰਡ ਢਿੱਲਵਾਂ ਕਲਾਂ ਗੁਰੂ ਤੇਗ ਬਹਾਦਰ ਨਗਰ ਦੀ ਪੰਚਾਇਤ ਦੇ ਵੱਲੋਂ ਲਗਾਏ ਗਏ ਆ। ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਜੇ ਅਸੀਂ ਇਧਰਲੇ ਪਾਸੇ ਨੂੰ ਝਾਤ ਮਾਰੀਏ ਤਾਂ ਉਹ ਸਾਹਮਣੇ ਅਹ ਪਿੰਡ ਦੇ ਕੁਝ ਨੌਜਵਾਨ ਔਰ ਪੰਚਾਇਤ ਅਹ ਸਾਹਮਣੇ ਆ ਜਿਹੜਾ ਉਹ ਬੂਟੇ ਲਗਾ ਰਹੇ ਨੇ, ਉਹਨਾਂ ਤੱਕ ਅਸੀਂ ਪਹੁੰਚਾਂਗੇ ਤੇ ਉਹਨਾਂ ਨਾਲ ਪਹੁੰਚ ਕੇ ਉੱਥੇ ਗੱਲਬਾਤ ਆ ਜਿਹੜੀ ਉਹ ਅੱਜ ਕਰਾਂਗੇ। ਸੋ ਅਸੀਂ ਜਿਵੇਂ ਕਹਿ ਰਹੇ ਸੀਗੇ ਕਿ ਅਹ, ਅਸੀਂ ਕੋਲ ਜਾ ਕੇ ਗੱਲਬਾਤ ਕਰਾਂਗੇ। ਆ ਬੂਟਿਆਂ ਦੀ ਟਰਾਲੀ ਆ ਜਿਹੜੀ ਉਹ ਕੋਲ ਪਹੁੰਚ ਗਈ ਆ ਤੇ ਇਧਰਲੇ ਪਾਸੇ ਅਹ, ਪਿੰਡ ਵਾਸੀ ਆ ਜਿਹੜੇ ਅਹ, ਟੋਏ ਪੱਟ ਰਹੇ ਆ ਬੂਟੇ ਲਗਾਉਣ ਦੇ ਲਈ। ਆ ਤੁਸੀਂ ਦੇਖ ਸਕਦੇ ਹੋ। ਸੋ ਆਹ ਟਰਾਲੀ ਦੇ ਵਿੱਚੋਂ ਬਾਈ ਜੀ ਹੋਰੀ ਅਹ, ਪੌਦੇ ਆ ਜਿਹੜੇ ਉਹ ਉਤਾਰ ਰਹੇ ਹੈਗੇ ਆ। ਸੋ ਨਜ਼ਦੀਕ ਜਾ ਕੇ ਤੁਹਾਨੂੰ ਅਸੀਂ ਅਹ, ਦਿਖਾਵਾਂਗੇ। ਆਹ ਬਾਈ ਆ ਜਿਹੜਾ, ਇਹਨਾਂ ਦੀ ਖੁਆਇਸ਼ ਅਸੀਂ ਪੂਰੀ ਕਰਨ ਲੱਗੇ। ਬਾਈ ਜੀ ਬੜੇ ਟਾਈਮ ਦੇ ਕਹਿ ਰਹੇ ਕਿ ਸਾਡੀ ਜਿਹੜੀ ਵੀਡੀਓ ਬਣਾ ਦਿਓ। ਸੋ ਹਾਂਜੀ ਬਾਈ ਜੀ, ਕੈਮਰਾ ਤੁਹਾਡੇ ਕੋਲੇ ਆ ਗਿਆ, ਕੀ ਕਹਿਣਾ ਚਾਹੋਗੇ?
ਕੰਮ ਆਪੇ ਆਪਾਂ ਨੂੰ ਦੱਸਣਗੇ ਲੋਕ।
ਨਹੀਂ, ਅਹ, ਤੁਸੀਂ ਬੂਟੇ ਲਾ ਰਹੇ ਹੋ ਤੇ ਪਿੰਡ ਦੇ ਵਿੱਚ ਕੰਮ ਹੋ ਰਿਹਾ ਹਨਾ, ਪੌਦੇ ਲੱਗ ਰਹੇ ਆ, ਅਹ, ਕਿਵੇਂ ਲੱਗਦਾ, ਕੀ ਕਹਿਣਾ ਚਾਹੁੰਦੇ ਹੋ?
ਪੂਰਾ ਵਧੀਆ ਲੱਗਦਾ, ਹਰੇ ਬਾਈ ਪੂਰੀ ਆਊਗੀ, ਉਹ ਸੋਹਣੇ ਲੱਗਦੇ ਆ।
ਅੱਛਾ, ਹਮ,
ਆਹ ਬੂਟੇ ਹੋ ਗਏ ਪੂਰੇ ਜਜਣਗੇ, ਬਸ ਲੋਕ ਸਾਥ ਦੇਣ।
ਹਾਂਜੀ, ਓਕੇ, ਠੀਕ ਹੈ ਜੀ।
ਹਾਂ, ਐ ਲੋਕ ਸਾਥ ਦੇਣ, ਖਰਾਬ ਨਾ ਕਰਨ।
ਸੋ ਸਾਡੇ ਵਿਚਕਾਰ ਉੱਘੇ ਰੰਗਕਰਮੀ ਰੰਗ ਹਰਜਿੰਦਰ ਜੀ, ਜੋ ਸਾਡੇ ਹੀ ਪਿੰਡ ਢਿੱਲਵਾਂ ਕਲਾਂ ਦੇ ਨੇ ਤੇ ਮੇਰੇ ਚਾਚਾ ਜੀ ਨੇ, ਮੈਨੂੰ ਬਹੁਤ ਫਖਰ ਆ। ਸੋ ਸਾਡੇ ਵਿਚਕਾਰ ਇੱਥੇ ਪੌਦੇ ਲਗਾ ਰਹੇ ਨੇ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਤੇ ਵਧੀਆ ਜੀ। ਤੇ ਪੌਦੇ ਲਗਾ ਰਹੇ ਹੋ ਤੁਸੀਂ?
ਹਾਂ, ਆ ਸਾਡੇ ਪਿੰਡ ਦੇ ਨੌਜਵਾਨ ਸਰਪੰਚ ਹੈ ਯੋਧਵੀਰ ਸਿੰਘ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਪੌਦੇ ਲਾ ਰਹੇ ਹਾਂ ਤਾਂ ਕਿ ਪਿੰਡ ਨੂੰ ਖੂਬਸੂਰਤ ਬਣਾਇਆ ਜਾ ਸਕੇ।
ਤੇ ਜੀ,
ਹੋਰ ਵੀ ਸਾਰੇ ਪਿੰਡ ਦੇ ਸਾਰੇ ਉਦਮੀ ਨੌਜਵਾਨ ਆ ਜਿਹੜੇ ਉਹ ਲੱਗੇ ਹੋਏ ਨੇ ਇਸ ਕੰਮ ਤੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਿੰਡ ਬਾਰੇ ਸੋਚਦੇ ਨੇ। ਸੋ ਬਹੁਤ ਖੂਬਸੂਰਤ ਬੂਟੇ ਲਾ ਰਹੇ ਆ ਦੇਖੋ, ਤੇ ਉਧਰ ਸੜਕ ਦੂਜੇ ਪਾਸੇ ਵੀ ਲਾ ਕੇ ਆਂਦੇ ਨੇ। ਆਸ ਕਰਦੇ ਆ ਕਿ ਇਹਦੇ ਨਾਲ ਪਿੰਡ ਦਾ ਕੁਛ ਨਾ ਕੁਛ ਜਿਹੜਾ ਹੈਗਾ ਉਹ ਦਿੱਖ ਆ ਜਿਹੜੀ ਉਹ ਲੋਕਾਂ ਨੂੰ ਚੰਗੀ ਲੱਗੇਗੀ। ਸੋ ਬਹੁਤ ਬਹੁਤ ਧੰਨਵਾਦ।
ਸੋ ਚਾਚਾ ਜੀ ਨੂੰ ਤੁਸੀਂ ਅ, ਅਕਸਰ ਹੀ ਫਿਲਮਾਂ ਦੇ ਵਿੱਚ, ਕਈ ਫਿਲਮਾਂ ਦੇ ਵਿੱਚ ਦੇਖਿਆ ਹੋਣਾ ਤੇ ਕਈ ਅ, ਸਟੇਜੀ ਨਾਟਕ ਵੀ ਜਿਹੜਾ ਉਹ ਚਾਚਾ ਜੀ ਕਰਦੇ ਨੇ। ਮੈਂ ਕਾਫੀ ਸਮੇਂ ਤੋਂ ਇਹਨਾਂ ਨੂੰ ਪਿੰਡ ਦੇ ਵਿੱਚ ਵੀ ਦੇਖਦਾ ਹੁੰਨਾ। ਸੋ ਬਹੁਤ ਬਹੁਤ ਧੰਨਵਾਦ ਚਾਚਾ ਜੀ। ਪਿੰਡ ਢਿੱਲਵਾਂ ਕਲਾਂ ਗੁਰੂ ਤੇਗ ਬਹਾਦਰ ਨਗਰ ਤੋਂ ਸਰਪੰਚ ਯੋਧਵੀਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਬੂਟੇ ਲਗਾ ਰਹੇ ਹੋ ਬਾਈ ਜੀ ਤੁਸੀਂ, ਬਹੁਤ ਵਧੀਆ ਕੰਮ ਆ ਤੁਹਾਡਾ।
ਹਾਂਜੀ,
ਤੇ ਜਿਵੇਂ ਕਿ ਜੰਗਲ ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ, ਲਗਭਗ ਇੱਕ ਡੇਢ ਪਰਸੈਂਟ ਜੰਗਲ ਆ ਜਿਹੜਾ ਪੰਜਾਬ ਦੇ ਕੋਲ ਰਹਿ ਗਿਆ ਹੈ, ਤੇ ਇਸ ਕਰਕੇ ਜਦੋਂ ਗਰਮੀ ਪੈਂਦੀ ਆ ਤੇ ਬਹੁਤ ਜ਼ਿਆਦਾ ਪੈਂਦੀ ਆ, ਤੇ ਤੁਸੀਂ ਚੰਗਾ ਕੰਮ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਪਹਿਲਾਂ ਤਾਂ ਅਸੀਂ ਅਹ, ਇੱਧਰ ਤੁਸੀਂ ਮਾੜੀ ਅਹ, ਕੈਮਰਾ ਕਰ ਦਿਓ ਆਪਣਾ, ਉਹ ਵਿਚਾਲੇ ਵੱਟ ਜਾਂਦੀ ਹੈ। ਪਹਿਲਾਂ ਇੱਥੇ ਅਸੀਂ ਵਿਰਾਸਤੀ ਜਿਹੜੇ ਹੈਗੇ ਆ ਰੁੱਖ ਲਗਾਏ ਸੀਗੇ।
ਜੀ।
ਜੇ ਚਟਾਲੀ ਹੈਗੀ ਆ, ਆਪਣਾ ਜਿਹੜਾ ਅਹ, ਰਾਜ ਦਰਖਤ ਹੈਗਾ ਗਾ ਆਪਣਾ, ਇਹ ਟਾਹਲੀ ਸ਼ੀਸ਼ਮ, ਇਹ ਲਗਾਏ ਆ, ਤੇ ਜਕ- ਜਕਰੰਡਾ ਹੋ ਗਿਆ ਜਾਂ ਸਰੀਂਹ ਵਗੈਰਾ ਹੋ ਗਏ, ਜਿਨ੍ਹਾਂ ਦੀ ਸਰੀਂਹ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਅਮਲਤਾਸ ਹੋ ਗਿਆ, ਗਲਮੋਰ ਹੋ ਗਿਆ, ਇਹੋ ਜਿਹੇ ਦਰਖਤ, ਨਿੰਮ ਹੋ ਗਈ, ਬੋਹੜ ਹੋ ਗਏ, ਇਹੋ ਜਿਹੇ ਦਰਖਤ ਪਹਿਲਾਂ ਅਸੀਂ ਉਧਰ ਲਾ ਚੁੱਕੇ ਹਾਂ ਸੁਹਾਂਜਣਾ ਜਿਵੇਂ ਕਿ।
ਹੂੰ ਹੂੰ ਜੀ
ਔਰ ਅਹ, ਇਸੇ ਤਰ੍ਹਾਂ ਹੀ ਇਸੇ ਲੜੀ ਤਹਿਤ ਦੇ ਅਸੀਂ ਇਧਰਲੀ ਸਾਈਡ ਜਿਹੜੇ ਹੈਗੇ ਆ ਸਜਾਵਟ ਵਾਲੇ ਬੂਟੇ ਹੈਗੇ ਲਾਉਣ ਲੱਗੇ ਆ।
ਹੂੰ
ਆਹ ਤੁਸੀਂ ਦੇਖ ਰਹੇ ਹੋ ਪਿੱਛੇ ਪਾਮ ਦੇ ਬੂਟੇ ਹੈਗੇ ਜਿਹੜੇ ਬੋਟਲ ਪਾਮ ਦੇ।
ਜੀ।
ਸੋ ਉਧਰੋਂ ਜਿਹੜੇ ਸਾਨੂੰ ਮਿਲੇ ਸੀਗੇ ਬੂਟੇ, ਉਹ ਸਾਨੂੰ ਜਿਹੜੇ ਸਰਕਾਰੀ ਨਰਸਰੀ ਤੋਂ ਮਿਲੇ ਸੀਗੇ, ਇਹ ਅਸੀਂ ਪ੍ਰਾਈਵੇਟ ਨਰਸਰੀ ਤੋਂ ਜਿਹੜੇ ਲਿਆ ਕੇ ਲਾਏ ਹੈਗੇ ਆ।
ਹੂੰ
ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਸਾਡੀ ਜਿਹੜੀ ਬੈਂਕ ਹੈਗੀ ਆ Dhilwan Kalan, State Bank of India, ਉੱਥੇ ਮੈਨੇਜਰ ਸਾਹਿਬ ਨੂੰ ਮਿਲਿਆ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜੇ ਬੂਟੇ ਲਾ ਰਹੇ ਹੈਗੇ ਆ।
ਹੂੰ ਹੂੰ ਜੀ,
ਕੰਮ ਕਰਨ ਦੀ ਹਮ, ਨਹੀਂ ਜੀ, ਕੰਮ ਕਰਨ ਦੀ ਚਾਹਨਾ ਹੋਣੀ ਚਾਹੀਦੀ ਆ ਤਾਂ ਬੰਦੋਬਸਤ ਆਪੇ ਹੀ ਹੋ ਜਾਂਦਾ ਸਾਰਾ ਕੁਝ।
ਅੱਛਾ, ਕੋਈ ਗ੍ਰਾਂਟ ਵਗੈਰਾ ਆਈ ਇਹਦੀ ਜਾਂ ਕਿਵੇਂ? ਜੀ।
ਜੇ ਜਾ ਕੇ ਆਪਾਂ ਉਹਨਾਂ ਤੋਂ ਮੰਗਿਆ ਤਾਂ ਉਹਨਾਂ ਨੇ ਸਾਡੀ ਸਹਾਇਤਾ ਵੀ ਕੀਤੀ ਆ।
ਮਤਲਬ ਆਸ-ਪਾਸ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਾਂ ਆਸ-ਪਾਸ ਸੱਜਣਾ ਮਿੱਤਰਾਂ ਦੇ ਸਹਿਯੋਗ ਨਾਲ ਲਗਾ ਰਹੇ ਹੋ।
ਹਾਂ, ਇੰਨਾ ਹੀ ਬਹੁਤ ਹੁੰਦਾ ਜੇ ਉਹ ਇੱਕ ਆਵਾਜ਼ ਤੇ ਆ ਕੇ ਸਾਡੇ ਨਾਲ ਬੂਟੇ ਲਵਾ ਰਹੇ ਆ ਜਾਂ ਉਹਨਾਂ ਨੂੰ ਪਾਣੀ ਧਾਣੀ ਪਵਾ ਰਹੇ ਆ, ਇੰਨਾ ਹੀ ਬਹੁਤ ਆ, ਉਹਨਾਂ ਦੀ ਦੇਖਭਾਲ ਕਰ ਰਹੇ ਆ। ਕਿਉਂਕਿ ਸਾਡਾ ਇਹ ਟੀਚਾ, ਇਹ ਬ- ਬੂਟੇ ਅਸੀਂ ਉਹਨੇ ਕੁ ਲਾਉਣੇ ਆ ਜਿਨ੍ਹਾਂ ਦੀ ਅਸੀਂ ਦੇਖਭਾਲ ਕਰ ਸਕੀਏ। ਐਵੇਂ ਲਾ ਤੇ ਪੰਜ ਸੌ ਲਾ ਤੇ ਚਾਰ ਸੌ ਲਾ ਤੇ, ਜੇ ਉਹਨਾਂ ਦੀ ਆਪਾਂ ਉਹਨਾਂ ਦਾ ਬਚਾਅ ਨਹੀਂ ਕਰ ਸਕੇ, ਫਿਰ ਉਹਨਾਂ ਨੂੰ ਲਾਉਣ ਦਾ ਵੀ ਕੋਈ ਫਾਇਦਾ ਨਹੀਂ। ਇਹਨਾਂ ਨੂੰ ਹੁਣ ਅਸੀਂ ਸਾਰਿਆਂ ਨੂੰ ਲਾ ਕੇ ਪਹਿਲਾਂ ਉਧਰ ਲਾਏ, ਉਹਨਾਂ ਦੀ ਵਾੜ ਕੀਤੀ ਹੈਗੀ, ਫਿਰ ਹੁਣ ਇਧਰਲੀ ਸਾਈਡ ਲਾਏ ਹੈਗੇ ਆ। ਉਧਰ ਅਸੀਂ ਵਾਸ਼ਿੰਗਟੋਨੀਆ ਲਾਇਆ ਹੈਗਾ, ਟਰਮੀਨੇਲੀਆ ਲਾਇਆ ਹੈਗਾ। ਉਹਨਾਂ ਨੂੰ ਜਿਹੜੇ ਹੈਗੇ ਆ ਪੋਲ ਲਗਾ ਕੇ ਤਾਰਾਂ ਦੀ ਵਾੜ ਕੀਤੀ ਜਾਊਗੀ ਤਾਂ ਕਿ ਜੋ ਪਸ਼ੂਆਂ ਤੋਂ ਬਚ ਸਕੇ।
ਜੀ, ਸ਼ੁਕਰੀਆ ਜੀ ਸਰਪੰਚ ਸਾਹਿਬ।
ਹਾਂ, ਧੰਨਵਾਦ ਜੀ।